ਤਾਂ ਬਈ ਅੱਜ ਬਾਜੀ ਆ ਪਿੰਡ ਰਾਪੁਰ, ਛੇ ਵੱਜ ਕੇ ਤਰਵੰਜਾ ਮਿੰਟ ਹੋ ਗਏ, ਸੱਤ ਮਿੰਟ ਰਹਿ ਗਏ ਬਾਜੀ ਚੱਲਣ ਚ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਤਾਂ ਮਿੱਤਰੋ ਬਾਜੀ ਹੋ ਗਈ ਸ਼ੁਰੂ, ਓਲੇ ਵੱਜ ਗਏ, ਦੋ ਕਬੂਤਰਾਂ ਨੂੰ ਓਲੇ ਵੱਜ ਗਏ ਬਈ। ਤੇ ਪਿੰਡ ਪਹੁੰਚ ਗਏ ਆਪਾਂ ਰਾਪੁਰ ਬਈ। ਤੇ ਅੱਜ ਤੀਹ ਕੁ ਕਬੂਤਰ ਉੱਡਣਗੇ ਇੱਥੋਂ, ਤੇ ਬਾਕੀ ਕੁਛ ਕੁ ਕਬੂਤਰ ਆਈ ਜਾਂਦੇ ਨੇ। ਕੁਛ ਭਰਾ ਇੱਧਰ ਖੜੇ ਆ, ਬਾਕੀ ਇੱਧਰ ਬਈ ਪਾਣੀ ਦੇਈ ਜਾਂਦੇ ਨੇ। ਇੱਧਰ ਬੈਠੇ ਨੇ ਬਾਈ ਹੋਰੀ, ਉੱਧਰ ਬੈਠੇ ਨੇ, ਉਹ ਪਾਣੀ ਦੇਈ ਜਾਂਦੇ ਨੇ। ਤੇ ਇੱਧਰ ਗੁਰਪਾਲ ਆ ਬਾਈ ਕਾਪੀ ਵਾਲਾ, ਤੇ ਮੋਹਰਾਂ ਵਾਲਾ ਬਾਈ ਕਿੱਥੇ ਆ? ਆ ਬਾਈ ਮੋਹਰਾਂ ਲਾਈ ਜਾਂਦਾ ਆਕਾਸ਼। ਲਓ ਜੀ, ਤੀਜੇ ਕਬੂਤਰ ਦੇ ਮੋਹਰ ਲੱਗ ਗਈ ਆ ਸੀ ਚੌਥੇ ਦੇ ਉਰੋਂ ਦੇਣਗੇ ਉੱਲੇ ਬਾਈ ਹੋਰੀ। ਚੱਕ ਤੇ ਚਾੜ ਤੇ ਵੀ। ਲਓ ਜੀ, ਇੱਧਰ ਹੋਰ ਆ ਗਏ ਦੋ। ਦੋ ਦੇ ਮੋਹਰ ਲੱਗ ਗਈ, ਇੱਕ ਬਾਈ ਇੱਧਰ ਛੱਡੂਗਾ, ਉਹ ਛੱਡਤਾ, ਤੇ ਇੱਕ ਇੱਧਰ ਆ ਗਏ ਦੋ ਕਬੂਤਰ। ਬਾਈ ਤੇਰੇ ਵਾਲੇ ਤੇ ਲੱਗ ਗਈ ਮੋਹਰ, ਚਾੜ ਦੇ ਜਹਾਜ਼ ਵਾਂਗੂ। ਲਓ ਜੀ, ਆ ਦੋ ਤਿੰਨ ਇਕੱਠੇ ਉੱਡਣਗੇ। ਇਹ ਛੱਡ ਤੇ ਵੀ, ਚਾੜਤਾ ਵੀ। ਇੱਧਰ ਲੱਗ ਗਈਆਂ ਵੀ ਮੋਹਰਾਂ ਦੋ ਦੇ, ਛੱਡ ਤੇ।
ਬਾਈ ਕਿਸੇ ਕੋਈ ਪਿੰਜਰੇ 'ਚ ਨਾ ਪਾ ਲਿਆ ਕਬੂਤਰ, ਫਿਰ ਛਡਾਉਂਦਾ ਨਹੀਂ ਹੈਗਾ, ਠੀਕ ਆ, ਮੋਹਰ ਲਵਾ ਕੇ।
ਆਹ ਡਾਤਾ ਇਹ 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 ਚੱਲ ਪਾ, ਚੱਲ ਪਾ।
ਹਾਂ ਜੋ ਰੰਗੀ ਬੜਾ ਓਏ ਮਾਹੀ ਦੋਨੇ ਪੱਲੇ ਇੱਕੋ ਜਿਹੇ ਨੇ ਕਹਿੰਦਾ, ਦੋਨੇ ਪੱਲੇ ਗੁਲਾਬੀ। ਲੈ ਪਾਣੀ ਦੇ ਲੋ ਕਰਾਂ ਮੈਂ ਭਰ ਚ ਦਾ ਗੁਲਾਬੀ ਮਿੰਟ ਮਾਰੋ।
ਮੋਹਰਾਂ ਵੀ ਲੱਗ ਗਈਆਂ ਬਈ ਤਿੰਨ ਚਾਰ ਦੇ ਹੋਰ। ਚੱਕ ਵੀ ਚਾੜਤਾ। ਲਓ ਜੀ,
ਓਏ ਸ਼ਾਹੀ ਇਹਦੇ ਚਿਰ ਮੈਂ ਕੱਲ ਪਵਾ ਕੇ ਵੀ ਲਿਆਂਦਾ ਇਹ ਨਵੀਂ ਬਣਵਾ ਕੇ
ਆ ਵੀ ਚਾੜਤਾ। ਲਓ ਜੀ, ਮੋਹਰ ਲੱਗ ਗਈ ਇੱਧਰ, ਇੱਧਰ ਹੋਰ ਆ ਗਿਆ ਤੇ ਮੋਹਰ ਲਾ ਕੇ ਹੁਣ ਦੇਊ ਅੱਲਾ ਬਈ। ਚੱਕ ਵੀ। ਲਓ ਜੀ, ਇੱਕ ਹੋਰ ਆ ਗਿਆ ਰੱਤਾ, ਰੱਤਾ ਕੇ ਰਤੀਆ, ਲਾਗੀ ਮੋਹਰ। ਚੱਲ ਵੀ।
ਚੱਲ ਬਈ ਰਤਿਆ ਉੱਡ ਗਿਆ, ਉੱਡ ਗਿਆ ਰੱਤਾ ਵੀ ਗਿਆ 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 ਗਿਆ।
ਇੱਧਰ ਪਹੁੰਚ ਗਏ ਬਈ ਦੋ, ਦੋ ਛੱਡੋਗੇ ਬਈ? ਦੋ ਛੱਡਣਗੇ ਬਾਈ ਹੋਰੀ। ਪਿਛਲੀ ਵਾਰ ਵੀ ਆਏ ਸੀ ਨਾ ਤੁਸੀਂ? ਲੈ ਗੋਪੀ ਲਾ ਮੋਹਰ ਇੱਧਰ। ਲਓ ਜੀ, ਛੱਡਤਾ।
ਓਏ ਆ ਜਾਓ ਬਾਈ।
ਇੱਧਰ ਆ ਗਿਆ ਬਾਈ ਦਾ ਦੂਜਾ ਕਬੂਤਰ, ਲਾਗੀ ਮੋਹਰ, ਛੱਡਤਾ ਵੀ। ਲਓ ਜੀ, ਹੋ ਗਿਆ।
ਦੂਜੇ ਉਹ ਲੱਗ ਜਾਂਦੇ ਨੇ ਕਰਨਾ।
ਇਹ ਲਓ ਜੀ, ਆ
ਚੱਲ ਚੱਲ ਚੱਲ। ਹਾਂ, ਹੋਰ ਐਵੇਂ ਔਖਾ ਕਾਹਨੂੰ ਕਰਨਾ।
ਲਓ ਜੀ, ਚਲੋ
ਤੁਸੀਂ ਡਰਾਉਂਦੇ।
ਆ ਗਿਆ ਤੀਜਾ, ਚੱਲ ਵੀ ਆ ਗਏ ਬਈ। ਇੱਧਰ ਦੋ ਲੈ ਕੇ ਆ ਗਏ ਮੁੰਡੇ। ਲਓ ਜੀ, ਆ ਛੱਡਤਾ ਬਾਈ ਨੇ ਪੋਲੇ ਹੱਥ ਨਾਲ ਕਹਿੰਦੇ। ਹੋਰ ਆ ਗਿਆ ਇੱਧਰ ਇੱਕ,
ਲੰਬਾ ਜਿਹਾ ਹੋਵੇ ਲੰਬਾ ਉੱਤੇ ਜਾ।
ਲਾਗੀ ਵੀ ਮੋਰ। ਲਓ ਜੀ, ਇੱਧਰ ਲੈ ਗਏ ਬਾਈ ਨੀਵੀਂ ਥਾਂ 'ਚ।
ਬਾਈ ਲਾਈ ਵਾਲਿਆ, ਉਹ ਨਾ ਉਹ ਡਾ ਦਿਓ, ਦੋਨਾਂ ਦੇ ਮਾਰ ਦੇ ਬਈ, ਅਗਲਾ ਕਦੇ ਸ਼ੱਕ ਨਾ ਰਵੇ ਕਿਸੇ।
ਲਓ ਜੀ, ਉਹ ਟੈਂਕੀ ਤੋਂ ਦੋ ਕਬੂਤਰ ਉੱਡ ਗਏ ਬਈ। ਠੀਕ ਹੈ ਜੀ, ਉਹ ਡਾਤੇ ਮੁੰਡੇ ਨੇ, ਉਹ ਖੜਾ ਡਾਈ ਜਾਂਦਾ।
ਇੱਕ ਤਾਂ ਆਹ ਪੋਟੇ ਦੇ ਪੂਛ ਵਾਲਾ, ਇੱਕ ਉਹ ਹਰੀ ਕੱਛ ਵਾਲਾ।
ਠੀਕ ਆ ਜੀ, ਆ ਛੱਡਤੇ ਬਈ ਦੋ ਹੋਰ। ਲਓ ਜੀ, ਕਬੂਤਰ ਸਾਰੇ ਛੱਡਤੇ ਬਈ। ਆ ਇੱਕ ਬਾਈ ਹੋਰ ਆ ਗਏ ਜਮਾ ਟਾਈਮ ਤੇ। ਲੈ ਛਡਾਓ ਬਈ ਇਹਨਾਂ ਦਾ ਵੀ ਯਾਰ, ਛਡਾ ਦੋ, ਕੋਈ ਨਹੀਂ, ਇੱਕ ਮਿੰਟ ਨਾਲ ਕੁਛ ਨਹੀਂ ਹੁੰਦਾ। ਛੇ ਛੇਤੀ ਕੱਢ ਲਾ ਬਈ ਇਹ ਛਡਾਉਣਾ ਦਾ। ਆ ਬਾਈ ਹੋਰੀ ਹੁਣ ਲੈ ਕੇ ਆਏ ਨੇ ਕਬੂਤਰ ਜਮਾ ਲਾਸਟ ਤੇ।
ਛਡਵਾ ਦੋ, ਛਡਵਾ ਦੋ। ਕੀ ਨਾਂ ਤੇ ਆ ਬਾਈ? ਉਹ ਛੇਤੀ ਛੇਤੀ ਦੱਸੋ।
ਨਾਮ ਦੱਸੋ ਵੀਰੇ, ਨਾਮ। ਲਓ ਜੀ, ਇੱਧਰ ਕਬੂਤਰ ਲਿਖਣ ਲੱਗਿਆ ਬਾਈ ਲਾਸਟ। ਆ ਨੇ ਬਈ ਦੋ ਆਖਰੀ ਕਬੂਤਰ, ਐ ਤੋਂ ਬਾਅਦ ਆਊ ਕੋਈ?
ਨਾ।
ਆ ਦੋ ਆਖਰੀ ਆ ਬਈ। ਬਈ ਓਲੇ ਲਾਤੇ ਸਾਰੇ ਨੇ।
ਬਹੁਤ ਲਾਈਕ ਕਰੂੰ ਮੈਂ ਤੇਰੀ ਵੀਡੀਓ ਨੂੰ ਸੁਣਾ।
ਧੰਨਵਾਦ ਵੀਰੇ।
ਉਹ ਲੈ ਲੈ, ਇੰਨਾ ਟਾਈਮ ਨਹੀਂ ਹੁੰਦਾ ਹੈਗਾ ਪਤੰਦਰੋ, ਤੁਸੀਂ ਤਾਂ ਘਰ ਹੀ ਬਣਾ ਲਿਆ ਇਹ।
ਲਓ ਜੀ, ਓਲੇ ਦੇਤੇ ਸਾਰਿਆਂ ਨੂੰ। ਆ ਆ ਗਿਆ ਬਈ ਆਖਰੀ ਕਬੂਤਰ ਤੇ ਚਾਹ ਪਾਣੀ ਚੱਲੀ ਜਾਂਦਾ, ਇਹ ਤੋਂ ਬਾਅਦ ਪੀਨੇ ਆ ਚਾਹ ਚੂ ਬਈ ਜਾ ਕੇ। ਆ ਕਬੂਤਰ ਦੇ ਲਵਾ ਕੇ ਮੋਹਰ ਓਲਾ ਦਵਾ ਦਈਏ।
ਪਾ ਇੱਧਰ ਸਾਈਡ ਜੀ ਕਰੀ।
ਲਓ ਜੀ, ਲਾਗੀ ਇਹਦੇ ਆ, ਹਾਂ ਚਿੱਟੀ ਥਾਂ ਤੇ ਲਾ ਦੇ, ਦੇ ਦੋ ਬਈ ਓਲਾ। ਉੱਥੋਂ ਖਾਲੀ ਥਾਂ ਚੋਂ ਦੇ ਦੋ ਜਾਂ ਇੱਧਰ ਜਾ ਕੇ ਦੇ ਦੋ, ਉੱਥੋਂ ਮਾਰ ਦੋ ਖਾਲੀ ਥਾਂ ਚੋਂ। ਇਹ ਚਾੜ ਤੇ ਵੀ ਆ ਛੱਡ ਤੇ ਵੀ ਦੋ ਹੋਰ ਆ ਜਾਂਦੇ ਬਈ। ਤਾਂ ਬਈ ਕਬੂਤਰ ਦਿੱਤੇ ਸਾਰੇ ਛੱਡ, ਕਬੂਤਰ ਵੀ ਦਿਖਾਉਣੇ ਆ ਤੁਹਾਨੂੰ। ਤਾਂ ਬਈ ਕਬੂਤਰਾਂ ਦਾ ਸਾਰਿਆਂ ਦਾ ਨਿਬੜ ਗਿਆ, ਉੱਲੇ ਉੱਲੇ ਦਿੱਤੇ ਗਏ। ਹੁਣ ਦਿਖਾਉਣੇ ਆ ਤੁਹਾਨੂੰ ਕਬੂਤਰ। ਲਓ ਬਈ ਮਿੱਤਰੋ, ਦੇਖੋ ਫਿਰ Kabootar bazi ਵਾਲੇ ਆ ਫਿਰਦੇ ਆ ਝੁੰਡ ਬਣਾ ਕੇ। ਇੱਕ ਝੁੰਡ ਆ ਫਿਰਦਾ ਤੇ ਦੂਜਾ ਝੁੰਡ ਆ ਫਿਰਦਾ ਬਈ। ਸਾਰੇ ਕਬੂਤਰ ਗੇੜੇ ਨਾਲ ਹੁਣ ਉੱਤੇ ਚੜੀ ਜਾਂਦੇ ਨੇ। ਦੇਖਦੇ ਆ ਅੱਜ ਕਿਵੇਂ ਰਹਿੰਦੀ ਆ ਬਾਜੀ ਬਈ। ਪੈਣਗੇ ਪੜਾਕੇ ਅੱਜ, ਗਰਮੀ ਵੀ ਪੂਰੀ ਆ।
ਆਜੋ ਵੀ ਹੁਣ ਦਿਖਾਉਂਦੇ ਆ ਕਬੂਤਰ ਟੋਟਲ ਕਿੰਨੇ ਹੋ ਗਏ ਬਈ। ਇੱਧਰ ਪਰਚਾ ਹੈਗਾ ਤੇ ਇੱਕ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਦਸ ਕੱਟਿਆ ਹੋਇਆ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ, ਮਾੜਾ ਆ ਛੱਡੀ, ਵੀਹ ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ ਸਤਾਈ ਅਠਾਈ ਉਨੱਤੀ, ਆ ਕੱਟਿਆ ਹੋਇਆ ਹੈ ਨਾ, ਉਨੱਤੀ ਤੀਹ ਇਕੱਤੀ ਬੱਤੀ ਤੇਤੀ ਚੌਂਤੀ। ਤੇ ਜਿਵੇਂ ਜਿਵੇਂ ਕਬੂਤਰ ਕੱਟੇ ਜਾਣਗੇ ਦਿਖਾਵਾਂਗੇ ਤੁਹਾਨੂੰ, ਨਾਲੇ ਦਿਖਾਉਂਦੇ ਆ ਕਬੂਤਰ। ਬਈ ਸਣੀ ਇੰਦਾ ਸ਼ੋਹੀ ਐਂਟਰੀ ਫੜਾਇਓ,
ਅਰੇ ਦੂਜਾ ਬੋਲੀ ਕੁਲਦੀਪ ਯੂਕੇ ਵੀ ਆ ਗਿਆ ਦੇਖ।
ਸਣੀ ਇੰਦਾ ਸ਼ੋਹੀ ਬਈ ਐਂਟਰੀ ਫੜਾ ਦਿਓ।
ਜਦ ਆ ਵੀ ਆ ਗਈ, ਠੀਕ ਹੈ।
ਹਾਂ,
ਮਨਜੀਤ ਦੀ ਵੀ ਆ ਗਈ, ਇਹਦੀ ਵੀ ਆ ਗਈ, ਬਿੰਦਰੂ ਦੀ ਵੀ ਆ ਗਈ, ਕੁਲਦੀਪ ਦੀ ਵੀ ਆ ਗਈ।
ਅਜੇ ਸੰਗਾ ਖੜ ਜਾ ਖੜ ਜਾ, ਦਾਦੂ
ਅਜੇ ਅਸੰਗਾ ਐਂਟਰੀ ਰਹਿ ਗਈ ਬਈ,
ਇਹ ਵੀ ਆ ਗਈ।
ਆ ਗਈ, ਕਰਾਇਓ ਚੈੱਕ ਮਾੜਾ ਜਿਹਾ। ਤਾਂ ਵੀ ਸਾਰੀਆਂ ਐਂਟਰੀਆਂ ਆ ਗਈਆਂ, ਕੰਮ ਡਨ ਆ। ਲਓ ਬਈ ਕਬੂਤਰ ਐਂਟਰ ਹੋ ਗਏ ਸਾਰੇ ਹਨਾ, ਚੈੱਕ ਪਾਸ ਹੋ ਗਏ, ਸਾਰਿਆਂ ਦੀਆਂ ਐਂਟਰੀਆਂ ਆ ਗਈਆਂ। ਹੁਣ ਬਣਾਉਂਦਾ ਗੁਰਪਾਲ ਗਰੁੱਪ, ਬਣਾਤਾ ਗਰੁੱਪ ਜਾਨੀ ਕਿ ਆਹ ਸਕੈਨਰ ਦੇਤਾ ਬਾਈ ਸਾਰੇ ਭਰਾਵਾਂ ਨੂੰ, ਹੁਣ ਐਡ ਕਰ ਲੈਣਗੇ ਸਾਰੇ ਜਿੰਨਿਆਂ ਨੇ ਬਾਜੀ ਛੱਡੀ ਆ।
ਫੋਟੋ ਫਾਟੋ ਖਿੱਚ ਲਓ ਯਾਰ, ਇੱਥੇ ਦੱਸ ਦਿਓ ਕਿਸੇ ਨੂੰ, ਠੀਕ ਹੈ, ਜਿਹੜੇ ਐਡ
ਪੰਜ ਸੱਤ ਜਣੇ ਫੋਟੋਆਂ ਖਿੱਚ ਲਓ, ਬਾਕੀ ਅੱਗੇ ਭੇਜੀ ਚੱਲੋ।
ਫੋਟੋਆਂ ਖਿੱਚ ਲਓ, ਅੱਗੇ ਭੇਜ ਦਿਓ। ਬੂਹਾ ਬੁਢਲਾਡਾ, ਬਾਹਮਣ ਵਾਲਾ, ਮਾਨਸਾ, ਸਭ ਕਿਤੇ ਜਾਣਦੇ।
ਲਓ ਬਈ ਆਪਾਂ ਆ ਗਏ ਕੋਠੀ ਤੇ, ਹੁਣ ਦਿਖਾਉਂਦੇ ਆ ਤੁਹਾਨੂੰ ਕਬੂਤਰਬਾਜੀ ਦੇ ਵਿੱਚ ਜਿਹੜੇ ਉੱਡੀ ਜਾਂਦੇ ਨੇ। ਤੇ ਕਬੂਤਰ ਰਹਿ ਗਏ ਬਈ ਬੱਤੀ, ਇੱਕ ਕਬੂਤਰ ਕੱਟਿਆ ਗਿਆ ਤੇ ਜਿਹੜਾ ਆਹ ਕਬੂਤਰ ਆ ਬਈ ਕਾਲੀਆਂ ਕੱਛਾਂ ਵਾਲਾ, ਇਹ ਕੱਟਿਆ ਗਿਆ। ਤਾਂ ਉਰੋਂ ਬਈ ਕਬੂਤਰ ਵਧੀਆ ਕਲੀਅਰ ਦਿਖਣਗੇ। ਹੁਣ ਇੱਧਰ ਸਾਰੇ ਪਾਸੇ ਨਿਗਾਹ ਰਹਿੰਦੀ ਆ, ਜਿੱਥੋਂ ਜਿੱਥੋਂ ਤੱਕ ਬਈ ਆ ਨਿਗਾਹ ਜਾਂਦੀ ਆ ਇੱਥੋਂ ਤੱਕ ਘਰ ਨੇ ਬਸ। ਆ ਐਡਾ ਕੁ ਪਿੰਡ ਆ, ਇੱਥੋਂ ਲੈ ਕੇ ਆਏ ਜਾਂਦਾ, ਉਸ ਤੋਂ ਬਾਅਦ ਉਹ ਜਿਹੜਾ ਸਾਹਮਣੇ ਘਰ ਆ ਟੈਂਕੀ ਵਾਲਾ, ਉੱਥੋਂ ਆਏ ਹੋ ਕੇ, ਉੱਥੋਂ ਦੀ ਫਿਰ ਆਏ ਹੋ ਕੇ ਬਸ ਇੱਥੇ ਆ ਕੇ ਪਿੰਡ ਖਤਮ ਹੋ ਜਾਂਦਾ। ਤਾਂ ਬਈ ਛੋਟਾ ਜਿਹਾ ਪਿੰਡ ਆ। ਕਿੰਨੀ ਵੋਟ ਹੋਊ ਬਈ ਤੁਹਾਡੇ ਪਿੰਡ ਹੈ ਜੱਸੀ? ਤੁਹਾਡੇ ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਵੋਟ ਆ ਬਈ ਆ ਪਿੰਡ ਦੀ। ਹੁਣ ਆਪ ਹਿਸਾਬ ਲਾ ਲਓ ਕਿੱਡਾ ਕੁ ਹੋਊ। ਲਓ ਬਈ ਠੰਡਾ ਪਾਣੀ ਪਿਆਉਣ ਲੱਗਿਆ ਮੁੰਡਿਆਂ ਨੂੰ ਸਾਰਿਆਂ ਨੂੰ, ਬਾਜੀ ਵਾਲਿਆਂ ਨੂੰ। ਬਰਫ਼ ਲਿਆਂਦੀ ਬਈ ਅੱਧੀ ਸਿੱਲੀ, ਆ ਡਰਮ ਦੇ ਵਿੱਚ ਪਾਉਣੇ ਆ ਬਰਫ਼।
ਚੱਕ ਦੋਨਾਂ ਹੱਥ ਮਾਰਾ।
ਟੇਢੀ ਕਰ ਲਾ।
ਗੁਰਪ੍ਰੀਤ ਆਈ ਯਾਰ ਬਾਈ।
ਇੱਧਰ ਹੈਗਾ ਇਹਦੇ ਹੱਥ ਪਾਉਣ ਨੂੰ ਹੋਊਗਾ, ਉਹ ਇਹਦੇ ਹੱਥ ਪਾਉਣ ਨੂੰ ਹੈਗਾ ਇਹਦੇ ਸਾਈਡ ਤੇ ਬਰਫ਼ ਦੇ ਅੰਦਰ। ਲੈ ਪਾਣੀ ਮਾਰ। ਲਓ ਜੀ ਗਈ ਬਰਫ਼ ਅੰਦਰ, ਸਤਨਾਮ ਵਾਹਿਗੁਰੂ। ਹੁਣ ਪੀਣਗੇ ਮੁੰਡੇ ਠੰਡਾ ਠੰਡਾ ਪਾਣੀ ਬਾਜੀ ਵਾਲੇ ਸਾਰੇ, ਨਾਲੇ ਖਵਾਉਣੇ ਆ ਰੋਟੀ।
ਬਈ ਟਾਈਮ ਵਾਲੇ ਕਬੂਤਰਾਂ ਦਾ ਟਾਈਮ ਹੋ ਗਿਆ ਬਈ ਪੂਰਾ। ਜਾਦੂ ਕੈਨੇਡਾ, ਕੂਜਲਾ ਕੁਲਾਣਾ, ਜੇ ਕੇ ਨਹਿਲ, ਮੋਹਿਤ ਕੁਲਾਣਾ, ਕਬੂਤਰ ਕੱਟ ਤੇ ਬਈ ਇਹ।
ਲਓ ਜੀ ਟਾਈਮ ਲੱਗਿਆ ਸੀ ਕਬੂਤਰਾਂ ਤੇ ਸੱਤ ਤੇ
ਚਾਰ ਤੇ ਸੀ, ਚਾਰੇ ਨਹੀਂ ਆਏ।
ਚਾਰੇ ਕੱਟੇ ਗਏ। ਚਾਰ ਕਬੂਤਰਾਂ ਤੇ ਟਾਈਮ ਲੱਗਿਆ ਸੀ ਬਈ, ਚਾਰੇ ਕੱਟੇ ਗਏ।
ਹਾਂ, ਚਾਰੇ ਕੱਟੇ, ਚਾਰੇ ਕੱਟੇ ਗਏ। ਹਾਂ,
ਤੀਹ ਕਬੂਤਰ ਹੈਗੇ ਬਈ ਟੋਟਲ, ਚਾਰ ਕਬੂਤਰ ਕੱਟੇ ਗਏ। ਲਓ ਜੀ ਇੱਧਰ ਕੱਪ ਵੀ ਪਹੁੰਚ ਗਏ। ਆ ਦੂਜਾ ਨਾਮ ਆ, ਪਹਿਲਾ ਕੱਪ ਵੱਡਾ ਬਈ ਪੰਜ ਫੁੱਟ ਵਾਲਾ, ਉਹ ਥੱਲੇ ਪਿਆ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਲੈ ਵੀ ਅੰਦਰ ਰੱਖ ਦੇ ਕੱਪ।
ਕਦੇ ਕਬੂਤਰ ਡਿੱਗ ਪਏ ਪਤੰਗੀਆਂ ਆਈਆਂ ਤੇ। ਲੰਗਰ ਚੱਲ ਪਿਆ ਵੀ, ਢਾਬੇ ਤੋਂ ਮੰਗਾ ਲਈ ਰੋਟੀ ਤੁਹਾਡੇ ਵਾਸਤੇ। ਬਹਿ ਜਾਓ ਵੀ ਛਾਂ 'ਚ, ਠੰਡਾ ਪਾਣੀ ਕਰਤਾ ਤੁਹਾਡੇ ਵਾਸਤੇ। ਲਓ ਨਜ਼ਾਰੇ। ਇੱਧਰ ਬਹਿ ਗਏ ਬਈ ਲੈਣ 'ਚ ਸਾਰੇ। ਤਾਂ ਮਿੱਤਰੋ ਬਈ ਸਾਰੇ ਭਰਾਵਾਂ ਨੂੰ ਟੀਫਨ ਫੜਾਤੇ, ਦੋ ਬਾਈਆਂ ਦਾ ਇੱਕ ਟੀਫਨ ਆ, ਬਾਰਾਂ ਰੋਟੀਆਂ ਨੇ ਵਿੱਚ। ਤੁਸੀਂ ਨਹੀਂ ਛਕਦੇ ਲੰਗਰ ਬਾਈ ਜੀ? ਲਓ ਬਈ ਲੰਗਰ ਚੱਲ ਰਿਹਾ ਬਾਜੀ ਤੇ। ਬਾਕੀ ਬਈ ਲੰਗਰ ਤਾਂ ਘਰੇ ਤਿਆਰ ਕਰਨਾ ਸੀ, ਪਰ ਬਈ ਸੀਜ਼ਨ ਕਰਕੇ ਹਨਾ ਤੂੜੀ ਤਾੜੀ ਬਣਦੀ ਆ, ਤਾਂ ਕਰਕੇ ਬੁੜੀਆਂ ਨਹੀਂ ਮਿਲੀਆਂ, ਇਸ ਲਈ ਟੀਫਨ ਮੰਗਾਤੇ ਸਾਰਿਆਂ ਨੂੰ। ਆਜੋ ਵੀ ਹੁਣ ਕਰਦੇ ਆ ਚੈੱਕ ਕਬੂਤਰ, ਕਿਹੜੇ ਕਿਹੜੇ ਕਬੂਤਰ ਬਾਜੀ ਦੇ ਵਿੱਚ ਸ਼ਾਮਲ ਨੇ, ਚੈੱਕ ਪਾਸ ਕਰਦੇ ਆ
ਪੱਲੇ ਪੂਛ ਵਾਲਾ ਕਰ ਲਾ, ਪੱਲੇ ਪੂਛ ਵਾਲਾ।
ਹੈ ਪੱਲੇ ਪੂਛ ਵਾਲਾ ਹੋ ਗਿਆ ਭਾਈ।
ਤੇ ਇੱਧਰ ਕਾਪੀ ਤੇ ਚਾੜਦੇ ਆ।
ਆ ਆਉਂਦੇ ਨੇ, ਆ ਆਉਂਦੇ ਨੇ, ਆ ਆਉਂਦੇ ਨੇ।
ਆ ਆ ਗਏ, ਆ ਆ ਗਏ ਬਈ ਕਬੂਤਰ।
ਕਰਦੇ ਦੋਨੇ ਬਗਲਾਂ ਨਾਲ ਕਰਦੇ, ਦੋਨੇ ਬਗਲਾਂ ਨਾਲ ਕਰਦੇ।
ਦੋਨੇ ਬਗਲਾ ਕਰ ਘੰਟੇ ਤੇ ਡੋਰੀ ਵਾਲਾ ਵੀ ਆ ਰਿਹਾ।
ਕਾਲੇ ਟੂਸੇ ਕਾਲੇ ਪੂਛ ਵਾਲਾ ਕਰਦੇ।
ਉਹ ਖੜ ਜਾਓ, ਹੌਲੀ ਬੋਲੋ ਨਾ।
ਬਿੰਦਰੇ ਵਾਲਾ ਵੀ ਕਰਦੇ, ਬਿੰਦਰੇ ਵਾਲਾ ਵੀ ਆ ਗਿਆ, ਬਿੰਦਰੇ ਵਾਲਾ ਵੀ ਆ ਗਿਆ, ਕਾਲੂ ਐਮਪੀ ਸੱਤਰ ਵਾਲਾ ਵੀ ਆ ਰਿਹਾ ਕਬੂਤਰ, ਠੀਕ ਹੈ।
ਇੱਕ ਇੱਕ ਕਰਕੇ ਇੱਕ ਇੱਕ ਕਰਕੇ ਕਰਾਈ ਚੱਲੋ।
ਆ ਵੀ ਆ ਰਿਹਾ, ਆ ਵੀ ਕਰਦੇ, ਕਰਤਾ
ਆ ਬਿੰਦਰੂ ਆ ਕਰਦਾ
ਤਿੰਨ ਕਬੂਤਰ ਜੀ।
ਆ ਕਰਦੇ, ਹਾਂ ਆ ਵੀ
ਤਾਂ ਮਿੱਤਰੋ ਬਈ ਜਿਹੜੇ ਕਬੂਤਰ ਆ ਉੱਡੇ ਫਿਰਦੇ ਨੇ, ਆ ਸਾਰਿਆਂ ਦਾ ਰੰਗ ਦੇਖ ਲਿਆ ਤੇ ਚੈੱਕ ਕਰਤੇ ਤੇ ਸ਼ਾਮਲ ਕਰਤੇ ਬਾਜੀ ਦੇ ਵਿੱਚ। ਜਿਹੜੇ ਇਹਨਾਂ ਚੋਂ ਨਹੀਂ ਦਿਖੇ ਉਹਨਾਂ ਤੇ ਲਾਵਾਂਗੇ ਟਾਈਮ। ਹੁਣ ਇੱਕ ਆ ਕੇ ਬਹਿ ਗਿਆ ਬਈ ਟੈਂਕੀ ਤੇ, ਆ ਬਹਿ ਗਿਆ ਬਈ ਕਬੂਤਰ ਆ ਕੇ ਟੈਂਕੀ ਤੇ ਇੱਕ ਆ ਗਿਆ, ਆ ਗਿਆ, ਬੈਠੂ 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 ਬੈਠੂ, ਇਹ ਚੱਕ ਡਿੱਗ ਪਿਆ। ਹੁਣ ਫੜਦੇ ਆ ਬਈ ਇਹਨੂੰ, ਜਿਹਦਾ ਹੈਗਾ ਦੇ ਦਾਂਗੇ। ਤੇ ਗਰਮੀ ਬਹੁਤ ਜ਼ਿਆਦਾ ਵੱਧ ਗਈ ਬਈ, ਕਬੂਤਰ ਡਿੱਗਣ ਲੱਗ ਗਏ। ਦੇਖੋ ਵੀ ਕਿਵੇਂ ਚੁੰਝ ਪੱਟ ਰੱਖੀ ਆ ਕਬੂਤਰ ਨੇ, ਫੜ ਕੇ ਦਿੰਨੇ ਆ ਬਸ। ਦੱਬ ਲਿਆ।
ਕਿਹਦਾ ਗਿਆ?
ਕਿਹਦਾ ਬਈ ਕਬੂਤਰ ਕੱਟਦੇ ਆਹ?
ਉਹਦਾ ਗੁਰਪਿਆਰ ਭੁੰਦੜ ਦਾ
ਰੰਗ ਦਿਖਾਈ, ਰੰਗ ਦਿਖਾਈ ਕਬੂਤਰ ਦਾ।
ਬਾਈ, ਗੁਰਪਿਆਰ ਭੁੰਦੜ ਕਬੂਤਰ ਕੱਟਤਾ ਸਾਡੇ ਕੋਲੋਂ ਲੈ ਜਾਓ, ਠੀਕ ਹੈ।
ਟੈਂਕੀ ਟੈਂਕੀ ਤੇ ਆ ਕੇ ਬਹਿ ਗਿਆ,
ਗੋਪੀ ਕੇ ਕੋਠੀ ਤੇ ਬਹਿ ਗਿਆ ਸੀ ਆ ਕੇ ਇਹ।
ਹੱਥ ਚ ਆ ਕਬੂਤਰ। ਓਏ ਥੱਲੇ ਹੋ ਜਾ, ਕਬੂਤਰ ਬਹੁਤ ਆ ਕੇ ਬੈਠਣਗੇ ਕਬੂਤਰ। ਉਹ ਆ ਗਏ ਤਿੰਨ। ਏ ਆ ਚੱਕ ਬਈ, ਬਹੁਤ ਕਬੂਤਰ ਆ ਗਏ ਬੈਠਣ ਵਾਸਤੇ।
ਉਹ ਬਹਿ ਗਿਆ, ਉਹ ਬਹਿ ਗਿਆ। ਇਹ ਇਹ ਦੋ ਬੈਠਣਗੇ।
ਆਹ ਦੇਖੋ ਬਈ ਸਾਰੇ ਡਿੱਗਦੇ ਫਿਰਦੇ ਆ। ਗਰਮੀ ਇੰਨੀ ਜ਼ਿਆਦੇ ਵੱਧ ਗਈ ਬਈ, ਦੋ ਵਜੇ ਦਾ ਟਾਈਮ ਹੋਇਆ ਹਲੇ ਤੇ ਬਈ ਕਬੂਤਰਾਂ ਦੀ ਡਾਰ ਆ ਗਈ ਡਿੱਗਣ ਵਾਸਤੇ। ਦੇਖੋ ਕਿਵੇਂ ਫਿਰਦੇ ਆ ਡਿੱਗਦੇ। ਏ ਆ ਗਿਆ ਕੋਠੀ ਤੇ, ਇਹ ਆ ਚੱਕ, ਉਧਰ ਪੈ ਗਿਆ ਪੜਾਕਾ ਟੈਂਕੀ ਤੇ, ਇਹ ਆ ਚੱਕ। ਦੇਖੋ ਬਈ ਐਂ ਡਿੱਗਦੇ ਆ ਕਬੂਤਰ। ਥੋੜੇ ਜਿਹੇ ਟਾਈਮ 'ਚ ਬਾਜੀ ਬਦਲ ਗਈ ਬਈ, ਦੇਖੋ ਕਿਵੇਂ ਡਿੱਗੀ ਜਾਂਦੇ ਨੇ। ਆ ਆ ਗਏ ਬਈ ਪੰਜ ਸੱਤ ਕਬੂਤਰ ਹੋਰ, ਬਾਜੀ ਨਿਬੜੀ ਲਓ ਬਸ, ਐਂ ਫਿਰਦੇ ਆ ਡਿੱਗਦੇ। ਇਹ ਆ ਵੜ ਗਿਆ ਇੱਕ ਕੋਠੀ 'ਚ, ਚੱਕ ਪੈ ਗਿਆ ਪੜਾਕਾ। ਤਾਂ ਬਈ ਇਸ ਟਾਈਮ ਢਾਈ ਵਜੇ ਦਾ ਟਾਈਮ ਹੋ ਗਿਆ। ਆ ਬਾਈ ਖੜਾ ਕਾਪੀ ਵਾਲਾ ਤੇ ਪੰਦਰਾਂ ਕਬੂਤਰ ਹੈਗੇ ਬਈ ਹਨਾ, ਪੰਦਰਾਂ ਰਹਿ ਗਏ ਬਾਜੀ ਦੇ ਵਿੱਚ।
ਹਾਂ, ਪੰਦਰਾਂ ਰਹਿ ਗਏ ਬਾਈ। ਹੁਣ ਦੁਬਾਰੇ ਟੱਕਮਾਰ ਕਰਾਂਗੇ ਫਿਰ ਦੱਸ ਦਾਂਗੇ ਕਿੰਨੇ ਰਹਿ ਗਏ, ਕਿੰਨੇ ਕੱਟੇ ਜਾਂਦੇ ਨੇਗੇ।
ਹਾਂ ਲਓ ਬਈ ਮਿੱਤਰੋ ਢਾਈ ਵੱਜ ਗਏ ਤੇ ਰਿਕਾਰਡਿੰਗ ਪਾਉਣ ਲੱਗਿਆ ਹੁਣ ਬਈ। ਦੱਸਦੇ ਆ ਕਿੰਨੇ ਕਬੂਤਰ ਰਹਿ ਗਏ ਬਾਜੀ ਦੇ ਵਿੱਚ ਬਈ। ਬਹੁਤ ਕਬੂਤਰ ਬਹਿ ਗਏ ਤੇ ਬਹੁਤ ਕੱਟੇ ਗਏ।
ਇਹ ਵੀ ਨਹੀਂ।
ਹੁਣ ਤੁਹਾਨੂੰ ਦੱਸਦੇ ਆ ਵੀ ਕਿੰਨੇ ਕਬੂਤਰ ਹੈਗੇ ਬਾਜੀ ਦੇ ਵਿੱਚ ਬਈ।
ਦੋ ਪੈਂਤੀ ਤੋਂ ਟਾਈਮ ਸਟਾਰਟ ਹੈਗਾ। ਅਮਿਤ ਟਸਕਾ, ਗਗਨ ਰੱਤਾ ਖੇੜਾ, ਆਮਨੀ ਜਾਖਲ, ਤੇ ਜੋਗਾ ਰੋਜ਼ਾਂ ਵਾਲੀ ਆ ਕਬੂਤਰਾਂ ਤੇ ਟਾਈਮ ਹੈ ਬਾਈ, ਠੀਕ ਹੈ, ਨਿਗਾਹ ਮਾਰ ਲਓ।
ਲਓ ਬਈ, ਕਬੂਤਰਾਂ ਤੇ ਲਾਤਾ ਟਾਈਮ ਤੇ ਨੌ ਕਬੂਤਰ ਸ਼ਾਮਲ ਨੇ ਬਾਜੀ ਦੇ ਵਿੱਚ। ਲਓ ਜੀ, ਕਬੂਤਰ ਨੀਵੇਂ ਆ ਗਏ, ਹੁਣ ਦਿਖਾਉਂਦੇ ਆ ਕਬੂਤਰ। ਤਾਂ ਮਿੱਤਰੋ ਮੈਚ ਗਿਆ ਫਸ ਬਈ, ਨੌ ਕਬੂਤਰ ਰਹਿ ਗਏ ਆ ਫਿਰਦੇ ਨੇ ਬਈ ਨੌ ਕਬੂਤਰ ਜਿਹੜੇ ਬਾਜੀ ਦੇ ਵਿੱਚ ਨੇ। ਏ ਆ ਚੱਕ ਬਈ, ਅੱਠ ਰਹਿ ਗਏ ਬਈ, ਟੋਟਲ ਅੱਠ ਕਬੂਤਰ। ਚੁੱਪ ਚੁੱਪ, ਇੱਕ ਹੋਰ ਆ ਗਿਆ। ਦੋ ਤਿੰਨ ਬੈਠਣਗੇ, ਉਹ ਦੋ ਤਿੰਨ ਬੈਠਣਗੇ ਇਕੱਠੇ ਹੁਣ।
ਉਹ ਇਹਦਾ ਬਾਈ ਇਹਦਾ ਕਟਿਆ ਹੋਇਆ ਯਾਰ।
ਹਾਂ ਹਾਂ, ਚੁੱਪ ਚੁੱਪ ਚੁੱਪ, ਦੋ ਤਿੰਨ ਬੈਠਣਗੇ। ਬਹਿ ਗਏ ਬਹਿ ਗਏ ਬਹਿ ਗਏ।
ਰਿੰਕੂ ਬਲਾਡਾ ਕਬੂਤਰ ਬਹਿ ਗਿਆ, ਬੋਤਲ ਕੱਟਤੀ ਬਾਈ। ਓਏ ਉਹ ਕਿਉਂ ਯਾਰ ਐਂ ਕਰੀ ਜਾਂਦਾ ਵੀ ਡਰਾਉਂਦਾ ਅਗਲਾ ਯਾਰ ਤੂੰ।
ਲਓ ਬਈ, ਇੱਕ ਕਬੂਤਰ ਹੋਰ ਕੱਟਿਆ ਗਿਆ। ਤਿਆਰ ਹੈਗੇ ਬਈ ਕਬੂਤਰ ਥੋੜੇ ਜਿਹੇ ਬਸ ਆ ਫਿਰਦੇ ਆ ਸਾਰੇ ਲਵੇ ਤਵੇ। ਗਰਮੀ ਬਹੁਤ ਜ਼ਿਆਦਾ ਵੱਧ ਗਈ। ਏ ਇੱਧਰ ਹੋਰ ਆ ਗਿਆ ਬਈ ਇੱਕ।
ਇਹ ਆ ਵੱਜੇ ਦੋ,
ਏ ਏ ਏ ਏ ਚੱਕ ਚੱਕ ਚੱਕ, ਪੈ ਗਿਆ ਪੜਾਕਾ।
ਆ ਬਹਿ ਗਏ ਬਈ ਦੋ ਇਕੱਠੇ ਆ ਗਏ, ਤਿੰਨ ਬੈਠਣਗੇ, ਇੱਕ ਬਹਿ ਗਿਆ।
ਏ ਚੱਕ ਬਈ, ਛੇ ਕਬੂਤਰ ਰਹਿ ਗਏ ਬਈ। ਉਹ ਆ ਗਿਆ ਇੱਕ ਬਈ, ਉਹ ਦੇਖੋ ਦੇਖੋ ਦੇਖੋ, ਏ ਚੱਕ ਵੀ ਪੈ ਗਿਆ ਪੜਾਕਾ। ਇੱਕ ਹੋਰ ਬਹਿ ਗਿਆ ਬਈ ਕਬੂਤਰ।
ਕੀਮਤ ਜਾਖਲ ਵੀ ਬਹਿ ਗਿਆ ਕਬੂਤਰ ਬਾਈ, ਆਹ ਉਹਦਾ ਰੱਖਤਾਂ ਚ ਵੜ ਗਿਆ ਜਾ ਕੇ। ਕੀਮਤ ਜਾਖਲ ਸਕੂਲ ਚ ਬਹਿ ਗਿਆ।
ਆ ਕਬੂਤਰੀ ਬਹੁਤ ਚੀੜ ਮਰੀ ਜਾਂਦੀ ਆ ਬਈ, ਬਹੁਤ ਟਾਈਮ ਦੀ ਬੈਠਣ ਆਈ ਆ ਪਰ ਬੈਠੀ ਨਹੀਂ ਜਾਂਦੀ। ਚਾਰ ਪੰਜ ਕਬੂਤਰ ਬਹਿ ਗਏ ਇਹਦੇ ਅੱਗੇ ਅੱਗੇ, ਪਰ ਇਹ ਨਹੀਂ ਬੈਠੀ ਬਈ।
ਜੇ ਕਬੂਤਰ ਸਹੀ ਆ ਬਾਈ ਸਾਡੇ ਕੋਲੇ ਹੁਣ ਪੰਜੇ।
ਪੰਜ ਕਬੂਤਰ ਰਹਿ ਗਏ ਬਈ ਬਾਜੀ ਦੇ ਵਿੱਚ, ਪੰਜੇ ਸਹੀ ਨੇ।
ਗੋਪੀ ਧਿਆਨ ਤੇ ਰੱਖੀ।
ਉਹ ਰੌਲਾ ਨਾ ਪਾਓ ਇੰਨਾ ਯਾਰ।
ਨਾ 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 ਗੋਪੀ ਧਿਆਨ ਰੱਖ, ਇੱਧਰ ਯਾਰ ਕਬੂਤਰ ਯਾਰ,
ਇੱਕ ਕਬੂਤਰ ਬਈ ਉਧਰ ਛਪੈਦਿਆਂ 'ਚ ਵੜ ਗਿਆ। ਚਾਰ ਕਬੂਤਰ ਰਹਿ ਗਏ ਟੋਟਲ ਬਾਜੀ ਦੇ ਵਿੱਚ, ਚਾਰ ਕਬੂਤਰ।
ਇੱਧਰ ਧਿਆਨ ਤੇ ਰੱਖ।
ਆ ਗਈ ਬਈ ਇੱਕ ਹੋਰ, ਉਹੀ ਜਿਹੜੀ ਚੀੜ ਮਾਰਦੀ ਸੀ, ਇਹ ਇਹ ਵੀ ਬਹਿ ਗਈ।
ਆ ਗਈ ਇੱਕ ਹੋਰ।
ਤਿੰਨ ਰਹਿ ਗਏ, ਤਿੰਨ ਬਾਈ, ਤਿੰਨ ਤਿੰਨ ਬਾਈ।
ਸੌਰੀ, ਤਿੰਨ ਰਹਿ ਗਏ ਬਈ,
ਹੁਣ ਹੋ ਜਾ ਥੱਲੇ ਉੱਤਰ ਜਾਓ ਬੜੇ ਬੰਦੇ ਦਾ ਜਿਹੜਾ ਤਿੰਨ ਕਬੂਤਰ ਸਹੀ ਨੇ।
ਟੋਟਲ ਤਿੰਨ ਕਬੂਤਰ ਰਹਿ ਗਏ ਬਈ ਬਾਜੀ ਚ ਪਿੰਡ ਰਾਪੁਰ ਤੋਂ। ਵੀਡੀਓ ਕਰ ਦੋ ਸ਼ੇਅਰ ਬਈ, ਚਲਦੀ ਚਲਦੀ ਬਸ ਨਿਬੜਨ ਵਾਲਾ ਮੈਚ। ਤਿੰਨ ਕਬੂਤਰ ਰਹਿ ਗਏ ਟੋਟਲ।
ਤੁਹਾਡੇ ਤਿੰਨ ਦੀ ਕਬੂਤਰ ਨੇ, ਦੇਖ ਲਓ ਵੀ ਕੀ ਆ।
ਆਹ ਤਿੰਨ ਬਾਈਆਂ ਦੇ ਕਬੂਤਰ ਰਹਿ ਗਏ ਬਈ। ਸਾਂਝੀ ਕਰਨੀ ਆ ਜਾਂ ਚੱਲਣ ਦੋ ਬਈ ਮੈਚ? ਚੱਲਣ ਦੋ ਬਾਈ ਕਹਿੰਦੇ ਚੱਲਣ ਦੋ ਬਈ, ਸਾਂਝੀ ਨਹੀਂ ਕਰਨੀ ਹੈਗੀ। ਤਾਂ ਲਓ ਬਈ, ਬਾਜੀ ਸਾਂਝੀ ਨਹੀਂ ਹੁੰਦੀ, ਮੈਚ ਅੜ ਗਿਆ ਬਈ। ਪੂਰਾ ਚੱਲੂਗਾ ਮੈਚ ਤਿੰਨ ਕਬੂਤਰਾਂ ਦਾ। ਦੇਖਾਂਗੇ ਕਿਹੜਾ ਬਹਿੰਦਾ ਕਿਹੜਾ ਉੱਡਦਾਗਾ। ਪਹਿਲ ਦੂਜ ਤੀਜ ਕਿਹਨੂੰ ਮਿਲਦੀ ਆ। ਆ ਆਉਂਦਾ ਇੱਕ, ਇਹ ਸ਼ਾਮਲਾ ਬਈ ਇੱਕ ਕਬੂਤਰ। ਇੱਕ ਆ ਫਿਰਦਾ ਬਈ ਬਾਜੀ ਚ ਤੇ ਦੋ ਕਬੂਤਰ ਆ ਆਉਂਦੇ ਨੇ।
ਤੇ ਦੋ ਆ ਫਿਰਦੇ,
ਆ ਤਿੰਨ ਕਬੂਤਰਾਂ 'ਚ ਮੈਚ ਫਸਿਆ ਪਿਆ ਬਈ ਪੂਰਾ।
ਉਹ ਦੋ ਜਾਂਦੇ ਕਾ ਹੁੰਦਾ।
ਉਹ ਟਾਲੀ ਚ ਉਹ ਧਰਮਪ੍ਰੀਤ ਵਾਲਾ ਟਾਲੀ ਚ ਬੈਠਾ
ਆ ਕਬੂਤਰ ਬਈ ਇੱਧਰ ਬਹਿੰਦਾ ਫਿਰਦਾ ਬਈ, ਟਾਲੀਆਂ 'ਚ ਨਿੰਮਾਂ 'ਚ ਵੜਦਾ ਫਿਰਦਾਗਾ।
ਉਹ ਵੜ ਗਿਆ, ਉਹ ਦੇਖੋ ਥੱਲੇ ਫਿਰਦੇ।
ਤਾਂ ਇਸ ਤੋਂ ਬਾਅਦ ਦੋ ਰਹਿ ਜਾਣਗੇ ਬਈ, ਜੇ ਇੱਕ ਬਹਿ ਗਿਆ ਤਾਂ। ਉਹ ਫਿਰਦਾ ਨੀਵਾਂ ਜਾ।
ਨਾ ਨਾ, ਉਹ ਬਹਿ ਗਿਆ।
ਆ ਜਾਂਦਾ ਬਈ ਕਬੂਤਰ ਥੱਲੇ ਨੂੰ, ਉਧਰ ਦੇਖੋ ਬਈ ਨਿੰਮਾ ਕਣੀ ਥੱਲੇ ਜਮਾ। ਉਹ ਮੁੜ ਗਿਆ ਉੱਥੋਂ, ਉਹ ਮੁੜ ਗਿਆ, ਉਹ ਮੁੜ ਗਿਆ,
ਸਹੀ ਆ ਬਈ ਆਪੇ, ਐਵੇਂ ਨਹੀਂ ਯਾਰ ਉਹ ਕਰ।
ਉਹ ਬਹਿ ਗਿਆ ਬਈ ਸਾਹਮਣੇ ਘਰ ਤੇ, ਜਿਹੜਾ ਨੀਵਾਂ ਜਿਹਾ ਘਰ ਆ ਲਾਸਟ ਤੇ ਐਂਡ ਤੇ ਦੇਖੋ ਬਈ, ਆਹ ਬਹਿ ਗਿਆ ਕਬੂਤਰ। ਦੋ ਕਬੂਤਰ ਰਹਿ ਗਏ ਬਈ, ਆਹ ਤੀਜਾ ਬਹਿ ਗਿਆ, ਉਹ ਬਹਿ ਗਿਆ ਬਈ ਕਬੂਤਰ।
ਦੋ ਨੰਬਰਾਂ 'ਚ ਬਾਜੀ ਆ ਬਈ।
ਤਾਂ ਮਿੱਤਰੋ ਬਈ ਦੋ ਕਬੂਤਰਾਂ 'ਚ ਬਾਜੀ ਰਹਿ ਗਈ ਬਈ। ਪਹਿਲਾਂ ਤਿੰਨ ਸੀ, ਇੱਕ ਬਾਈਆਂ ਦੇ ਦੋ ਕਬੂਤਰ ਸੀ, ਇੱਕ ਦਾ ਇੱਕ ਸੀਗਾ, ਤਾਂ ਬਈ ਉਹ ਸਾਂਝੀ ਨਹੀਂ ਕਰੀ। ਜਿਹੜੇ ਬਾਈਆਂ ਦੇ ਦੋ ਕਬੂਤਰ ਸੀ ਉਹਨਾਂ ਦਾ ਇੱਕ ਬਹਿ ਗਿਆ ਤੇ ਇੱਕ ਉਹਨਾਂ ਦਾ ਰਹਿ ਗਿਆ, ਇੱਕ ਆ ਬਾਈਆਂ ਦਾ ਰਹਿ ਗਿਆ। ਦੋ ਕਬੂਤਰ ਰਹਿ ਗਏ ਬਸ ਟੋਟਲ ਬਾਜੀ ਦੇ ਵਿੱਚ, ਨਹੀਂ ਤਾਂ ਤਿੰਨ ਚ ਬਾਜੀ ਸਾਂਝੀ ਹੋ ਜਾਣੀ ਸੀ। ਪਰ ਹੁਣ ਦੋਨੇ ਪਾਰਟੀਆਂ ਦਾ ਇੱਕ ਇੱਕ ਕਬੂਤਰ ਰਹਿ ਗਿਆ ਬਈ, ਦੇਖੋ ਕੀ ਬਣਦਾ। ਇੱਕ ਦੇ ਦੋ ਸੀ, ਇੱਕ ਦਾ ਇੱਕ ਸੀ। ਤੇ ਦੋ ਕਬੂਤਰਾਂ ਦੇ ਵਿੱਚੋਂ ਬਈ ਇੱਕ ਕਬੂਤਰ ਉਧਰ ਨੂੰ ਹੋ ਲਿਆ ਖੇਤਾਂ ਕਣੀ, ਸਿੱਧਾ ਜਾਈ ਜਾਂਦਾਗਾ, ਦੇਖੋ ਮੁੜ ਕੇ ਆਉਂਦਾ ਕਿ ਨਾ। ਉਧਰ ਨੂੰ ਹੋ ਲਿਆ ਇੱਕ ਤਾਂ, ਉਹ ਟੱਪ ਗਿਆ ਬਈ ਉਹ ਤਾਂ। ਤਾਂ ਮਿੱਤਰੋ ਬਈ ਬਾਜੀ ਦੇ ਵਿੱਚ ਇੱਕ ਕਬੂਤਰ ਰਹਿ ਗਿਆ ਬਈ, ਇੱਕ ਉਧਰ ਨੂੰ ਗਿਆ ਹੋਇਆ। ਜੇ ਉਹ ਕਬੂਤਰ ਵਾਪਸ ਆ ਗਿਆ ਤਾਂ ਬਾਜੀ ਦੇ ਵਿੱਚ ਦੋ ਕਬੂਤਰ ਹੋ ਜਾਣਗੇ, ਨਹੀਂ ਫਿਰ ਇੱਕ ਕਬੂਤਰ ਫਿਰਦਾ ਬਈ ਰੱਤਾ, ਉਹ ਜਿੱਤੂਗਾ। ਉਰੀ ਕਬੂਤਰ ਫਿਰਦਾ ਬਈ, ਇੱਥੇ ਹੀ ਫਿਰਦਾ, ਦਿਖਾਉਂਦੇ ਆ ਤੁਹਾਨੂੰ।
ਉਹ ਸਰਪੰਚ ਛਾਤਰੀ ਛੁਤਰੀ ਕਿੱਥੇ ਇਹਨਾਂ ਦੀ?
ਇੱਕ ਕਬੂਤਰ ਰਹਿ ਗਿਆ ਬਈ ਬਾਜੀ ਦੇ ਵਿੱਚ। ਪੰਜ ਮਿੰਟ ਦੇਤੇ ਦੂਜੇ ਕਬੂਤਰ ਨੂੰ, ਜੇ ਪੰਜ ਮਿੰਟਾਂ 'ਚ ਉਧਰੋਂ ਵਾਪਸ ਆ ਗਿਆ ਤਾਂ ਠੀਕ ਆ, ਨਹੀਂ ਫਿਰ ਰੱਤਾ ਕਬੂਤਰ ਬਾਜੀ ਜਿੱਤ ਜੂ ਬਈ। ਤੇ ਕਬੂਤਰ ਦਿਖਾਉਂਦੇ ਆ, ਰੱਤਾ ਕਿੱਥੇ ਫਿਰਦਾ?
ਕਬੂਤਰ ਸਹੀ ਆ ਕੁਲਦੀਪ।
ਨਿਗਾਹ ਮਾਰੀ, ਰੱਤਾ ਕਿੱਥੇ ਆ?
ਆ ਜਾ ਸੰਗਲ ਪੰਜ ਮਿੰਟ ਨੇ ਬਾਈ, ਤਿੰਨ ਵੱਜ ਕੇ ਕਬੂਤਰ।
ਹੈ ਉਹ ਰੱਤਾ ਕਿੱਥੇ ਆ? ਆ ਫਿਰਦਾ, ਆ ਫਿਰਦਾ ਬਈ ਰੱਤਾ ਕਬੂਤਰ, ਚਿੜੀਆਂ ਫੜਦਾ ਬਾਜੀ 'ਚ ਕੱਲਾ। ਲੋ ਬਈ ਮਿੱਤਰੋ ਬਾਜੀ ਖਤਮ ਹੋਣ ਵਾਲੀ ਆ ਬਈ। ਬਾਜੀ ਦੇ ਵਿੱਚ ਇੱਕ ਕਬੂਤਰ ਰਹਿ ਗਿਆ ਰੱਤਾ, ਤੇ ਜਿਹੜੇ ਦੋ ਸੀ ਬਾਈਆਂ ਦੇ ਉਹਨਾਂ ਦਾ ਇੱਕ ਬਹਿ ਗਿਆ, ਇੱਕ ਬਈ ਇੱਧਰ ਨੂੰ ਟੱਪਿਆ, ਉਹ ਮੁੜ ਕੇ ਆਇਆ ਨਹੀਂ ਬਈ। ਪੰਜ ਮਿੰਟ ਹੋਣ ਵਾਲੇ ਨੇ ਤੇ ਬਸ ਇੱਕ ਦੋ ਮਿੰਟਾਂ 'ਚ ਬਾਜੀ ਜਿੱਤ ਜੂ ਬਾਈ ਹਨਾ, ਜਿਹਦਾ ਰੱਤਾ ਕਬੂਤਰ ਫਿਰਦਾਗਾ। ਅੰਦਰ ਕੱਪ ਕੁੱਪ ਪਏ ਨੇ ਇੱਧਰ ਇਨਾਮ ਵਾਲੇ, ਆ ਰੱਖ ਰੱਖੇ ਨੇ ਲਿਆ ਕੇ ਕੱਪ, ਬਸ ਦਿੰਨੇ ਆ ਬਈ ਕੱਪ। ਕਿਰਾਂ ਇੱਕ ਵਾਰੀ ਅਨਾਉਂਸਮੈਂਟ ਹੋ ਜੇ।
ਫਿਰਦਾ ਚਿੜੀਆਂ ਫੜਦਾ
ਲੈ ਬਈ ਗੁਰਪਾਲ ਦੁਬਾਰੇ ਬੋਲ ਦੇ।
ਬਾਈ। ਪਿੰਡ ਰਾਪੁਰ ਢਾਣੀ ਪੈਂਤੀ ਚੌਂਤੀ ਕਬੂਤਰ ਉੱਡੇ ਸੀ ਸਤਾਰਾਂ ਸੌ ਮੁੱਢ ਨੂੰ, ਠੀਕ ਹੈ ਬਾਈ। ਜਿਹਦੇ ਕੱਲਾ ਕਬੂਤਰ ਫਿਰਦਾ ਐਮਪੀ ਸੋਤਰ ਵਾਲਾ ਦਾ ਕਾਲੂ ਦਾ, ਠੀਕ ਆ।
ਠੀਕ ਆ ਬਈ।
ਸਾਹਮਣੇ ਤਿੰਨ ਚੌਵੀ ਦੇ ਸਾਹਮਣੇ ਹੋਇਆ ਕਬੂਤਰ।
ਹੁਣ ਐ ਵੀ ਦੱਸ ਦੇ ਬਈ, ਸਾਮਰੀ ਪੂੰਦੜੇ ਨੇ ਕਬੂਤਰ ਸਾਹਮਣੇ ਸੀਗਾ। ਤਿੰਨ ਚੌਵੀ ਹੋ ਗਏ, ਕੱਲਾ ਕਬੂਤਰ ਬਾਜੀ ਜਿੱਤ ਗਿਆ ਬਈ ਰੱਤਾ। ਤੇ ਇੱਧਰ ਬਾਈਆਂ ਨੇ ਢਾਂਗੀ ਲਾ ਰੱਖੀ ਹੈ, ਤਾਂ ਬਹੁਤ ਬਹੁਤ ਵਧਾਈਆਂ ਬਈ। ਬਾਜੀ ਵਧੀਆ ਹੋਈ ਆ ਬਈ ਵੀਰੇ, ਕੋਈ ਨੂੰ ਕਿਸੇ ਨੂੰ ਇਤਰਾਜ਼ ਤਾਂ ਨਹੀਂ, ਵਧੀਆ ਹੋਈ ਆ ਬਾਜੀ। ਤਾਂ ਬਈ ਬਾਜੀ ਇੱਕ ਨੰਬਰ ਕਰਾਈ ਆ ਬਈ, ਸਾਰੇ ਭਰਾ ਸੰਤੁਸ਼ਟ ਨੇ ਤੇ ਬਾਜੀ ਨਿਬੜ ਗਈ ਬਈ। ਰੱਤਾ ਕਬੂਤਰ ਜਿੱਤ ਗਿਆ ਕੱਲਾ ਤਿੰਨ ਚੌਵੀ ਤੇ। ਚਲੋ ਆਜੋ ਬਈ, ਬਾਈ ਨੂੰ ਵਧਾਈਆਂ ਦਿੰਨੇ ਆ ਪਹਿਲਾਂ ਤਾਂ ਚੱਲ ਕੇ। ਲੈ ਵੀ ਬਾਈ ਤੈਨੂੰ ਬਹੁਤ ਬਹੁਤ ਵਧਾਈਆਂ ਵੀਰੇ, ਮੁਬਾਰਕਾਂ ਬਈ। ਆ ਬਾਈ ਦਾ ਕੱਲਾ ਕਬੂਤਰ ਜਿੱਤਿਆ ਬਈ, ਦੂਜਿਆਂ ਨੇ ਸਾਂਝੀ ਨਹੀਂ ਕਰੀ। ਉਹਨਾਂ ਦੇ ਦੋ ਕਬੂਤਰ ਫਿਰਦੇ ਸੀ, ਦੋ ਫਿਰਦੇ ਸੀ ਨਾ ਨਾ ਬਈ, ਉਹਨਾਂ ਦੇ ਇਕੱਠਿਆਂ ਦੇ ਦੋ ਸੀ, ਆ ਬਾਈ ਦਾ ਕੱਲਾ ਸੀ। ਆ ਬਾਈ ਕਹਿੰਦਾ ਬਾਜੀ ਸਾਂਝੀ ਕਰ ਲਓ ਮੇਰੇ ਨਾਲ, ਉਹਨਾਂ ਨੇ ਕਰੀ ਨਹੀਂ ਬਾਈ, ਤੇ ਆ ਬਾਈ ਦਾ ਕੱਲਾ ਕਬੂਤਰ ਜਿੱਤ ਗਿਆ। ਬਾਕੀ ਕਿਸਮਤ ਹੁੰਦੀ ਆ।
ਪੰਜ ਸੌ ਇੱਕ ਨੂੰ ਦੇਣਾ ਬੱਤੀ
ਲਓ ਵੀ ਮਿੱਤਰੋ, ਬਾਜੀ ਗਈ ਨਿਬੜ, ਕੱਪ ਵੀ ਲਿਆਂਦੇ ਚਾ ਕੇ। ਪਹਿਲਾ ਤੇ ਦੂਜਾ ਨਾਮ ਇਹ ਆ ਬਈ। ਪਹਿਲਾ ਨਾਮ ਆ ਸੀ, ਆ ਪਹਿਲਾ ਨਾਮ ਆ ਬਈ। ਇੱਧਰ ਆ ਬਈ ਦੂਜਾ ਕੱਪ ਆ, ਦੂਜੇ ਨੰਬਰ ਵਾਲਾ। ਚਲੋ ਆਇਓ ਬਈ, ਕੱਪ ਦਿੰਨੇ ਆ ਚੱਕ ਕੇ। ਮਾੜਾ ਜਿਹਾ ਪਿੱਛੇ ਪਿੱਛੇ ਹੋ ਜਾਓ ਬਈ। ਆ ਦੇਤਾ ਬਾਈ ਦੂਜਾ ਨਾਮ। ਆ ਬਾਈਆਂ ਦਾ ਕਬੂਤਰ ਜਿੱਤਿਆ ਬਾਈ। ਤੁਹਾਡਾ ਗਰੁੱਪ ਆ, ਆ ਤੁਹਾਡਾ ਗਰੁੱਪ ਆ ਬਾਈ ਸਾਰਾ। ਆ ਬਾਈਆਂ ਨੂੰ ਆਇਆ ਦੂਜਾ ਨਾਮ ਤੇ ਨਾਲੇ ਬਈ ਕੱਪ। ਤੇ ਕਿਹੜਾ ਪਿੰਡ ਆ ਬਈ ਆਪਣਾ? ਸਨਾਲ ਪਿੰਡ ਆ ਬਈ। ਤੇ ਆ ਬਾਈ ਹੋਰਾਂ ਦਾ ਕਬੂਤਰ ਜਿੱਤਿਆ ਬਈ ਆ ਗਰੁੱਪ ਦਾ ਦੂਜੇ ਨੰਬਰ ਤੇ। ਬਹੁਤ ਵਧੀਆ ਕਬੂਤਰ ਉੱਡਿਆ ਬਈ, ਮੁਬਾਰਕਾਂ। ਕਿਹਨੇ ਸਾਂਭਿਆ ਸੀ ਬਈ? ਹੈ ਬਈ? ਕਾਲਾ ਭਾਵਾ ਗਰੁੱਪ। ਤਾਂ ਬਹੁਤ ਬਹੁਤ ਵਧਾਈਆਂ ਬਈ ਕਾਲਾ ਭਾਵਾ ਗਰੁੱਪ ਨੂੰ। ਹੁਣ ਵਾਰੀ ਆਉਂਦੀ ਆ ਪਹਿਲੇ ਨਾਮ ਦੀ। ਆ ਜਾਓ ਬਈ, ਤਾੜੀਆਂ ਮਾਰ ਦਿਓ ਬਈ। ਬਹੁਤ ਵਧੀਆ ਕਬੂਤਰ ਉੱਡੇ ਨੇ ਬਈ। ਲਓ ਜੀ, ਇੱਧਰ ਆ ਗਿਆ ਬਈ ਪਹਿਲਾ ਨਾਮ। ਤੁਸੀਂ ਵੀ ਕਰ ਲਓ ਬਈ ਗਰੁੱਪ ਇਕੱਠਾ ਆਪਦਾ। ਬਸ ਹੋ ਗਿਆ, ਠੀਕ ਹੈ ਜੀ। ਤਾਂ ਮਿੱਤਰੋ, ਆ ਸੀ ਬਈ ਪਹਿਲਾ ਨਾਮ, ਬਹੁਤ ਬਹੁਤ ਵਧਾਈਆਂ। ਕੀ ਨਾਮ ਆ ਵੀਰੇ ਤੁਹਾਡਾ? ਚੰਨਾ ਸਿੰਘ, ਪਿੰਡ ਸਨਾਲ, ਐਮਪੀ ਸੋਤਰ। ਆ ਬਾਈ ਦਾ ਕਬੂਤਰ ਜਿੱਤਿਆ ਵੀਰੇ ਐਮਪੀ ਸੋਤਰ ਤੋਂ, ਸਮਰੀ ਭੂੰਦੜ ਨੇ ਕਬੂਤਰ ਸਾਂਭਿਆ ਸੀਗਾ ਬਈ। ਤਾਂ ਬਾਈਆਂ ਨੂੰ ਬਹੁਤ ਬਹੁਤ ਮੁਬਾਰਕਾਂ ਬਈ, ਇਹਨਾਂ ਦਾ ਕਬੂਤਰ ਆਇਆ ਪਹਿਲੇ ਨੰਬਰ ਤੋਂ ਪਿੰਡ ਰਾਹਪੁਰ ਦੀ ਬਾਜੀ ਤੋਂ। ਤਾਂ ਬਈ ਦੋਨੇ ਟੀਮਾਂ ਨੂੰ ਕੱਪ ਦੇਤੇ, ਪਹਿਲਾ ਤੇ ਦੂਜਾ। ਬਹੁਤ ਵਧੀਆ ਬਾਜੀ ਨਿਬੜੀ ਆ। ਤਾਂ ਬਈ ਆਹ ਸੀ ਅੱਜ ਦੀ ਬਾਜੀ ਪਿੰਡ ਰਾਹਪੁਰ ਤੋਂ। ਕਮੈਂਟ ਕਰਕੇ ਜਰੂਰ ਦੱਸਿਓ ਬਈ ਥੱਲੇ ਕਿਵੇਂ ਲੱਗੀ ਤੇ ਕਿੱਥੋਂ ਕਿੱਥੋਂ ਬਾਜੀ ਦੇਖ ਰਹੇ ਹੋ ਬਈ। ਆਪਦੇ ਆਪਦੇ ਪਿੰਡ ਦਾ ਨਾਮ ਥੱਲੇ ਜਰੂਰ ਲਿਖਿਓ। ਮਿਲਦੇ ਆ ਨਵੀਂ ਜੀ ਬਾਜੀ ਤੇ, ਤਾਂ ਨਵੇਂ ਜੇ ਟੌਪਿਕ ਤੇ। ਰੱਬ ਰਾਖਾ ਬਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।